ਪਿੰਡਾਂ 'ਚ ਤਾਂ ਇੱਕੋ ਹੀ ਨਾਅਰਾ ਜੀ, ਬਿੱਟੂ ਤੇ ਰਾਜਾ ਗੱਪੀ, ਜਿੱਤੂਗਾ ਸਾਡਾ ਪੱਪੀ। ਕਿਉਂਕਿ ਪਿਛਲੀ ਵਾਰ ਪਿਛਲੇ ਜਿਹੜੇ ਸਾਬਕਾ ਐਮਪੀ ਹੈ ਇੱਥੋਂ ਦੇ, ਉਹ ਜਿਹੜੇ ਰਵਨੀਤ ਸਿੰਘ ਬਿੱਟੂ ਜੀ, ਉਹ ਹਰ ਪਿੰਡ ਨੂੰ ਇੱਕ ਇੱਕ ਕਰੋੜ ਦਾ ਵਾਅਦਾ ਕਰਕੇ ਗਏ ਸੀ ਦੇਣ ਦਾ, ਉਹ ਅੱਜ ਤੱਕ ਵਾਪਸ ਹੀ ਨਹੀਂ ਆਏ। ਜੇ ਉਹ ਕਹੇ ਉਹਨਾਂ ਦੇ ਕੰਮਾਂ ਦਾ ਕੀ, ਲੋਕਾਂ ਨੂੰ ਮਿਲੇ ਵੀ ਨਹੀਂ। ਪੂਰੀ ਜਗਰਾਉਂ ਹਲਕੇ 'ਚ ਕਿਸੇ ਨੂੰ ਉਹਨਾਂ ਨੇ ਆਪਣਾ ਪਰਸਨਲ ਨੰਬਰ ਨਹੀਂ ਦਿੱਤਾ। ਦੇਖੋ, congress ਦੀ ਤਾਂ ਹਾਲਤ ਇੰਨੀ ਵਿਚਾਰੀ ਔਖੀ ਹੋਈ ਪਈ ਆ, ਉਹਨਾਂ ਨੂੰ ਜਗਰਾਉਂ ਲੁਧਿਆਣੇ ਦੀ ਸੀਟ ਨੂੰ ਇੰਨੀ ਵਕਾਰੀ ਲੱਗਣਾ ਪੈ ਗਿਆ ਆਪਦਾ, ਪਰ ਇੱਥੋਂ ਸਾਰੇ ਕੈਂਡੀਡੇਟਸ ਨੂੰ ਦਰਕਨਾਰ ਕਰਕੇ ਉਹਨਾਂ ਨੇ ਆਪਦਾ punjab ਪ੍ਰਧਾਨ ਉਤਾਰਿਆ। congress ਕੋਲੇ ਕੈਂਡੀਡੇਟ ਦੇ ਨਾ ਹੋਣ ਕਰਕੇ ਤੇ ਸਾਡਾ ਪੱਪੀ Parashar ਲੋਕਾਂ ਨਾਲ ਜੁੜਿਆ ਇਨਸਾਨ, ਪੰਦਰਾਂ ਸਾਲਾਂ ਤੋਂ ਬਾਲਾ ਜੀ ਦੀ ਰਥ ਯਾਤਰਾ ਕੱਢਦਾ, ਪਰਮਾਤਮਾ ਦੇ ਵਿੱਚ ਆਸਥਾ ਵੀ ਰੱਖਦਾ, ਵਿਸ਼ਵਾਸ ਵੀ ਰੱਖਦਾ ਤੇ ਬਾਲਾ ਜੀ ਦੀ ਉਹਦੇ ਤੇ ਕਿਰਪਾ ਵੀ ਆ। ਮੈਨੂੰ ਪੂਰੀ ਉਮੀਦ ਹੈ, ਪੂਰੀ ਮੇਰੀ ਕੋਸ਼ਿਸ਼ ਰਹੇਗੀ ਕਿ ਜਿਹੜੇ ਜਿਹੜੇ ਉਹ ਵਾਅਦੇ ਜਗਰਾਉਂ ਵਾਸੀਆਂ ਨਾਲ ਕਰਨਗੇ, ਜਦੋਂ ਜਗਰਾਉਂ ਵਾਸੀ ਉਹਨਾਂ ਨੂੰ ਭਾਰੀ ਬਹੁਮਤ ਨਾਲ ਜਗਾਉਣ ਜਿਤਾਉਣਗੇ ਤੇ ਮੈਂ ਇੱਕ ਇੱਕ ਵਾਅਦੇ ਤੇ ਉਹਨਾਂ ਤੋਂ ਫੁੱਲ ਚੜਵਾਵਾਂਗਾ।
ਮੈਡਮ ਜੀ, ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਸਵਾਲ ਚੁੱਕੇ ਨੇ ਝੰਡੀਆਂ ਨੂੰ ਲੈ ਕੇ। ਉਹਨਾਂ ਨੇ ਕਿਹਾ ਕਿ ਜਿਹੜੀਆਂ ਝੰਡੀਆਂ ਆਮ ਆਦਮੀ ਪਾਰਟੀ ਲਗਾ ਰਹੀ ਹੈ, ਸਭ ਤੋਂ ਜ਼ਿਆਦਾ ਲਗਾ ਰਹੀ ਹੈ ਤੇ ਪੈਸਾ ਕਿੱਥੋਂ ਆ ਰਿਹਾ?
ਮੈਨੂੰ ਸਮਝ ਨਹੀਂ ਆਉਂਦੀ ਬਈ ਛੱਜ ਤਾਂ ਬੋਲੇ, ਛਾਣਨੀ ਕੀ ਬੋਲੇ। ਰਾਜਾ ਕੈਪਟਨ ਸਾਹਿਬ ਪੰਜ ਸਾਲ, ਸਾਢੇ ਕੁ ਤਿੰਨ ਸਾਲ congress ਦੇ ਮੁੱਖ ਮੰਤਰੀ ਹੋ ਕੇ bjp ਦੀ ਅੰਦਰੋਂ ਅੰਦਰ ਸਪੋਰਟ ਕਰਦੇ ਰਹੇ, ਹੁਣ ਸਾਰੀ ਟੀਮ bjp 'ਚ ਲੈ ਗਈ। ਉਹਨਾਂ ਨੂੰ ਤਾਂ ਪਤਾ ਵੀ bjp ਸਭ ਤੋਂ ਵੱਡੇ ਬਜਟ ਦੇ ਨਾਲ M L A, M P ਖਰੀਦਣ ਦੀ ਮਾਹਰ ਆ। ਕਦੇ ਉਹਨਾਂ ਨੇ ਆਪਦੇ ਅੰਦਰ ਹੀ ਬੈਠ ਕੇ ਨਹੀਂ ਪੁੱਛਿਆ ਵੀ ਆਪਣੇ ਕੋਲੇ ਪੈਸਾ ਕਿੱਥੋਂ ਆਉਂਦਾ। ਜਿਹੜੇ ਸਾਡੀਆਂ ਝੰਡੀਆਂ ਲੋਕ ਲਾ ਰਹੇ ਆ, ਬਹੁਤ ਸਾਰੇ ਕੰਮ ਐਸੇ ਆ, ਅੱਜ ਰੋਡ ਸ਼ੋਅ ਨਿਕਲਿਆ, ਕਿਸੇ ਇੱਕ ਬੱਚੇ ਨੇ ਪੈਟਰੋਲ ਦਾ ਪੈਸਾ ਨਹੀਂ ਲਿਆ। ਅੱਜ ਝੰਡੇ ਲੱਗੇ ਆ, ਬਹੁਤ ਸਾਰੇ ਲੋਕ ਐਸੇ ਆ ਜਿਹੜੇ ਆਪਣੇ ਦਿਲੋਂ ਲਗਾ ਰਹੇ ਆ, ਦਿਲੋਂ ਖਰਚਾ ਕਰ ਰਹੇ ਆ। ਸਾਡੀ ਤਾਂ ਪਾਰਟੀ ਉਹ ਬਹੁਤ ਵੱਡੇ ਇੰਡਸਟਰੀਲਿਸਟ ਦੀ ਪਾਰਟੀ ਹੋਈ ਨਹੀਂ, ਸਾਡੀ ਤਾਂ ਪਾਰਟੀ ਉਹ ਆ ਜਿਹੜੇ ਹੱਥੀਂ ਕਿਰਤ ਕਰਨ ਵਾਲੇ ਆ, ਉਹ ਇੱਕ ਇੱਕ ਝੰਡਾ ਖਰੀਦ ਕੇ ਸਾਡੀ ਵੋਟਾਂ ਦੇ ਵਿੱਚ ਵਾਧਾ ਕਰ ਦਿੰਦੇ ਆ। ਤੇ ਸਾਨੂੰ
ਇੱਕ ਬੀਬੀ ਜਗੀਰ ਕੌਰ ਨੂੰ ਲੈ ਕੇ ਇੱਕ ਨਵਾਂ ਵਿਵਾਦ ਛਿੜਿਆ ਹੋਇਆ ਹੈ। ਚਰਨਜੀਤ ਚੰਨੀ ਨੂੰ ਨੋਟਿਸ ਜਿਹੜਾ ਮਹਿਲਾ ਕਮਿਸ਼ਨ ਨੇ ਭੇਜ ਦਿੱਤਾ, ਤੁਸੀਂ ਇਸ ਘਟਨਾਕ੍ਰਮ ਨੂੰ ਸਾਰੇ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਬੀਬੀ ਜਗੀਰ ਕੌਰ ਬਹੁਤ ਹੀ ਸਤਿਕਾਰਯੋਗ ਲੇਡੀ ਹੈ। ਮੈਂ ਉਹਦਾ ਜੋ ਮਰਜ਼ੀ ਜੋ ਹੋਵੇ, ਪਰ ਇੱਕ ਲੇਡੀ ਹੈ, ਲੇਡੀ ਦਾ ਏਜਡ ਲੇਡੀ ਹੈ, ਲੇਡੀ ਦਾ ਸਤਿਕਾਰ ਉਨਾ ਹੀ ਹੋਣਾ ਚਾਹੀਦਾ ਜਿੰਨਾ ਸਾਡੀ ਇੱਕ ਮਾਂ ਦਾ। ਉਹਦਾ ਪਿਛਲਾ ਕਿਰਦਾਰ ਲੋਕ ਜੋ ਮਰਜ਼ੀ ਕਹਿਣ ਜਾਂ ਜਿਵੇਂ ਮਰਜ਼ੀ ਉਹਨੂੰ ਦੇਖਣ, ਪਰ ਇਸ ਟਾਈਮ ਉਹਦੀ ਏਜ ਦੇ ਹਿਸਾਬ ਨਾਲ ਉਹ ਸਾਡੀ ਮਾਵਾਂ ਦੇ ਵਰਗੀ ਹੈ ਅਤੇ ਹਰ ਇੱਕ ਬੰਦੇ ਨੂੰ ਇਸ ਗੱਲ ਦੀ ਗਰਿਮਾ ਬਣਾ ਕੇ ਰੱਖਣੀ ਚਾਹੀਦੀ ਹੈ, ਕਿਉਂਕਿ ਸਾਡੇ ਤਾਂ ਗੁਰੂ ਸਾਹਿਬਾਂ ਸਾਹਿਬ ਨੇ ਸਾਨੂੰ ਇਹ ਕਿਹਾ, ਦੇਖ ਪਰਾਈਆਂ ਧੀਆਂ, ਮਾਵਾਂ, ਧੀਆਂ, ਭੈਣਾਂ ਜਾਣੇ, ਠੀਕ ਹੈ। ਅਸੀਂ ਉਹਨਾਂ ਦੇ ਆਸ 'ਤੇ ਚੱਲਦੇ ਚੱਲਦੇ ਮੈਨੂੰ ਲੱਗਦਾ ਵੀ ਇੱਦਾਂ ਦੀ ਹਰਕਤ ਤੋਂ ਇੱਕ ਪਬਲਿਕ ਫਿਗਰ ਨੂੰ ਗੁਰੇਜ਼ ਕਰਨਾ ਚਾਹੀਦਾ।
ਕੇਜਰੀਵਾਲ ਜਲਦੀ punjab ਦੌਰੇ ਤੇ ਆ ਰਹੇ ਨੇ, ਪ੍ਰਚਾਰ ਕਰਨਗੇ, ਸੋ ਲੱਗਦਾ ਕਿ ਕਿਤੇ ਨਾ ਕਿਤੇ ਬਲ ਮਿਲੂਗਾ, ਤਾਕਤ ਮਿਲੂਗੀ ਆਮ ਆਦਮੀ ਪਾਰਟੀ ਨੂੰ?
ਦੇਖੋ, ਕੇਜਰੀਵਾਲ ਜੀ ਜਿਹੜੇ ਅੰਦਰ ਗਏ, ਸਾਰੀ punjab ਕੀ ਦੁਨੀਆ ਜਾਣਦੀ ਹੈ ਕਿ ਜਿਹੜਾ ਜ਼ੁਲਮ ਉਹਨਾਂ 'ਤੇ ਕੀਤਾ ਗਿਆ, ਜਿਹੜਾ ਉਹਨਾਂ 'ਤੇ ਧੱਕੇ ਨਾਲ ਉਹਨਾਂ ਨੂੰ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਕੇਸ 'ਚ ਫਸਾਇਆ ਗਿਆ। ਪੂਰਾ ਭਾਰਤ ਜ਼ੁਲਮ ਦਾ ਜਵਾਬ ਵੋਟ ਨਾਲ ਦੇਣ ਨੂੰ ਤਿਆਰ ਹੈ। ਕੇਜਰੀਵਾਲ ਜੀ ਸਾਡੇ ਬਹੁਤ ਹੀ ਜ਼ਿਆਦਾ ਹਰਮਨ ਪਿਆਰੇ ਨੇਤਾ, ਜਿਨ੍ਹਾਂ ਦੇ ਪਿੱਛੇ ਪਿੱਛੇ ਚੱਲਦੇ ਅਸੀਂ ਅੱਗੇ ਵਧ ਰਹੇ ਹਾਂ। ਸਾਨੂੰ ਐਮ ਐਲ ਏ ਬਣਾਉਣ ਵਾਲੇ ਆ, ਸਾਡੇ ਬੜੇ ਸਾਰੇ ਲੋਕਾਂ ਨੂੰ ਇੱਕ ਸੁਪਨਾ ਦਿਖਾਉਣ ਵਾਲੇ ਰਾਜਨੀਤੀ ਬਦਲਦੇ ਇਤਿਹਾਸ 'ਤੇ। ਜਦੋਂ ਉਹ punjab 'ਚ ਆਉਣਗੇ, ਮੈਨੂੰ ਲੱਗਦਾ punjab ਦੇ ਲੋਕ ਉਹਨਾਂ ਨੂੰ ਹੱਥੀਂ ਛਾਵਾਂ ਦੇਣਗੇ।
ਰਾਜਾ ਵੜਿੰਗ ਜਿਹੜੇ ਨੇ ਉਹ ਲਗਾਤਾਰ ਕਹਿ ਰਹੇ ਨੇ ਵੀ ਹਲੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ ਨੂੰ ਢਾਈ ਸਾਲ ਹੋਏ ਨੇ, ਪਰ ਜਿੰਨੀਆਂ ਝੰਡੀਆਂ, ਜਿੰਨੀ ਐਡਵਰਟੀਜ਼ਮੈਂਟ ਉਹ ਕਰ ਰਹੇ ਨੇ, ਵੀ ਉਹਨੂੰ ਸਾਨੂੰ ਨਹੀਂ ਲੱਗਦਾ ਵੀ ਜਿੰਨੀ ਉਹ ਕਿੱਥੋਂ ਪੈਸੇ ਲਿਆ ਰਹੇ ਨੇ।
ਰਾਜਾ ਵੜਿੰਗ ਜੀ ਸ਼ਾਇਦ ਸ਼ਾਇਦ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਭੁੱਲ ਗਏ, ਜਦੋਂ ਤਾਂ ਸਾਡੀ ਸਰਕਾਰ ਵੀ ਨਹੀਂ ਸੀ। ਸਾਡਾ ਤਾਂ ਵਲੰਟੀਅਰ ਖੂਨ ਪਸੀਨੇ ਦੀ ਕਮਾਈ ਤੋਂ ਵਿੱਚੋਂ ਦਸਵੰਧ ਕੱਢ ਕੇ ਖਰਚਦਾ। ਉਸ ਟਾਈਮ ਨਾ ਸਾਡੀ ਸਰਕਾਰ ਸੀ, ਨਾ ਸਾਡੀ ਅਜੇ ਲੋਕਾਂ ਦੀ ਆਸ ਸੀ। ਉਦੋਂ ਇਹਨਾਂ ਵੱਡੀਆਂ ਵੱਡੀਆਂ ਧਨਾਢ ਪਾਰਟੀਆਂ ਦੇ ਵੀਹ ਸੀਟਾਂ ਦੇ ਕੇ punjab ਨੇ ਤਖਤ ਹਿਲਾਤਾ। ਅੱਜ ਵੀ ਜੇ ਸਾਡੇ punjab ਦੇ ਵਿੱਚ ਰੋਡ ਸ਼ੋਅ ਨਿਕਲ ਰਹੇ ਆ ਜਾਂ ਸਾਡੇ ਰੋਡ ਸ਼ੋਅ ਦੇ ਇਕੱਠ ਹੋ ਰਹੇ ਆ, ਇੱਕ ਵੀ ਬੰਦਾ ਪੇਡ ਨਹੀਂ ਹੈ। ਜੇ ਲੋਕ ਆਪਦੇ ਘਰ 'ਤੇ ਝੰਡਾ ਲਵਾਉਣਾ ਚਾਹੁੰਦੇ ਆ, ਉਹ ਕਿਤੋਂ ਅਰੇਂਜ ਕਰਕੇ, ਕਿਤੋਂ ਖਰੀਦ ਕੇ ਆਪਣੀ ਦਸਵੰਧ ਦੇ ਵਿੱਚੋਂ ਝੰਡਾ ਲਵਾ ਲੈਂਦੇ ਆ। ਤਾਂ ਮੈਨੂੰ ਸਮਝ ਨਹੀਂ ਆਉਂਦੀ ਵਿਰੋਧੀਆਂ ਨੇ ਕਿਉਂ ਪੇਟ 'ਚ ਦਰਦ ਹੋ ਰਿਹਾ।
ਤੇ ਲਗਾਤਾਰ ਉਹ ਕਹਿ ਰਹੇ ਨੇ ਕਿ ਜਿਹੜਾ ਪਿੰਡਾਂ ਦੇ ਵਿੱਚ, ਖਾਸ ਕਰਕੇ ਜਗਰਾਉਂ ਹਲਕੇ ਦੇ ਵਿੱਚ, ਮੁੱਲਾਂਪੁਰ ਹਲਕੇ ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਜਿਹੜੀ ਚਲਾਈ ਜਾ ਰਹੀ ਹੈ, ਵੀ ਸਰਕਾਰ ਕਹਿੰਦੀ ਸੀ ਬਹੁਤ ਵੱਡਾ ਆਪਾਂ ਇੱਕ ਰੈਵਨਿਊ ਜਨਰੇਟ ਕਰਾਂਗੇ, ਪਰ ਉਹ ਕਰ ਨਹੀਂ ਪਾਏ।
ਅਬ ਕੱਲ੍ਹ ਪਰਸੋਂ ਇੱਕ ਵੀਡੀਓ ਆ ਰਹੀ ਸੀ ਮੇਰੇ ਸਾਹਮਣੇ, ਜਿੱਥੇ ਇੱਕ ਬੰਦਾ ਪੁੱਛਦਾ ਰਾਜਾ ਜੀ ਨੂੰ ਵੀ ਬੀਬੀ ਮਾਣੂਕੇ ਸਾਨੂੰ ਟਿੱਪਰ ਚਲਾਉਣ ਨਹੀਂ ਦਿੰਦੀ ਕਿਉਂਕਿ ਇੱਥੇ ਲੀਗਲ ਖੱਡਾ ਹੈ ਨਹੀਂ। ਰਾਜਾ ਜੀ ਕਹਿੰਦੇ ਮੈਨੂੰ ਵੋਟਾਂ ਪਾਓ, ਮੈਂ ਤੁਹਾਡੇ ਚਲਵਾ ਕੇ ਦਿਖਾਊਂਗਾ। ਇਸ ਕਰਕੇ ਸਾਡੇ ਤਾਂ ਸਰਕਾਰ ਦਾ ਇੱਕੋ ਹੀ ਮਕਸਦ ਹੈ, ਜਿਹੜਾ ਸਰਕਾਰੀ ਕੰਮ ਸਹੀ ਆ ਉਹ ਕਰ ਲਓ ਭਾਈ, ਜਿਹੜਾ ਨਹੀਂ ਸਹੀ ਉਹ ਨਹੀਂ ਹੋਣ ਦੇਣਾ, ਬੇਸ਼ੱਕ ਉਹ ਕਿਤੇ ਨਾ ਕਿਤੇ ਕਿੱਥੇ ਪ੍ਰਭਾਵ ਪਾਵੇ। ਦੂਜੀ ਗੱਲ ਜਿਹੜੀ ਮੈਂ ਹੈਰਾਨ ਹੈ ਵੀ ਇੱਦਾਂ ਦਾ ਉਕਸਾ ਕੇ ਵੋਟਾਂ ਮੰਗਣੀਆਂ, ਮੈਨੂੰ ਰਾਜਾ ਜੀ ਇਹ ਦੱਸਣ ਕੀ ਜਾਇਜ਼ ਹੈ?
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।